ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਜੀ ਹਲਕਾ ਭੁਲੱਥ ਦਾ ਮਾਣਮੱਤਾ ਪਿੰਡ, ਪਿੰਡ ਹੈਗਾ ਜੀ ਨੰਗਲ ਲੁਬਾਣਾ, ਜਿੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਅੰਦਰ ਹੀ ਬਾਬਾ ਦਲੀਪ ਸਿੰਘ ਗੁਰਦੁਆਰਾ ਪਿੰਡ ਨੰਗਲ ਲੁਬਾਣਾ ਤੋਂ ਹੀ ਮਹਾਨ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਤੁਹਾਨੂੰ ਦੱਸਣਾ ਚਾਹਾਂਗੇ ਪਿੰਡ ਕਮਾਲਪੁਰ, ਰਾਵਾਂ ਧੱਕਣਾ ਤੇ ਪਿੰਡ ਤਲਵੰਡੀ ਕੂਕਾ, ਇਬਰਾਹੀਮਵਾਲ, ਨਡਾਲਾ, ਦਮੂਲੀਆਂ ਤੇ ਸੈਂਤਪੁਰ, ਡਾਲਾ, ਰਾਪਰ ਪੀਰ ਬਖਸ਼, ਮਕਸੂਦਪੁਰ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਨਗਰ ਕੀਰਤਨ ਜਿੱਥੋਂ ਜਿੱਥੋਂ ਹੁੰਦਾ ਗਿਆ ਨਗਰ ਕੀਰਤਨ, ਉੱਥੇ ਗੁਰੂ ਦੀਆਂ ਸੰਗਤਾਂ ਵੱਲੋਂ ਜਿਹੜੇ ਆ ਗੁਰੂ ਕੇ ਅਟੁੱਟ ਲੰਗਰ ਜਿਹੜੇ ਚਲਾਏ ਗਏ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਸੰਗਤਾਂ ਦੇ ਨਾਲ ਤੇ ਇਸ ਨਗਰ ਕੀਰਤਨ ਬਾਰੇ ਲੈਣੇ ਜਾਣਕਾਰੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਤੇਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਉਹ ਸਾਹਿਬੇ ਕਮਾਲ ਮਹਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਸੌ ਅਠਵੰਜਾਵੇਂ ਹਰ ਸਾਲ ਦੀ ਤਰ੍ਹਾਂ ਸਜਾਏ ਜਾਣ ਵਾਲੇ ਉਹਨਾਂ ਦੀ ਆਗਮਨ ਪੁਰਬ ਦੀਆਂ ਖੁਸ਼ੀਆਂ ਅੰਦਰ ਮਹਾਂਪੁਰਸ਼ ਸੰਤ ਬਾਬਾ ਦਲੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਮਹਾਨ ਨਗਰ ਕੀਰਤਨ ਸਜਾਇਆ ਗਿਆ, ਜੋ ਅ, ਮੰਡੀ ਰੋਡ, ਕਮਾਲਪੁਰ, ਧੱਕੜਾ, ਰਾਮਾ, ਤਲਵੰਡੀ ਕੂਕਾ, ਇਬਰਾਹਿਮਾਬਾਦ, ਨਡਾਲਾ ਅੱਡੇ ਤੋਂ ਹੁੰਦਾ ਹੋਇਆ ਹੁਣ ਇਹ ਸੈਂਤਪੁਰ, ਡਾਲਾ, ਬਾਕਰਪੁਰ ਔਰ ਰਾਜਪੁਰ ਪੀਰ ਬਖਸ਼, ਮਕਸੂਦਪੁਰ, ਪਧਾਸ, ਬੇਗੋਵਾਲ ਤੋਂ ਹੁੰਦਾ ਹੋਇਆ ਸੀਕਰੀ, ਫਤਿਹਗੜ੍ਹ, ਨਿੱਕੀ ਮਿਆਣੀ ਤੋਂ ਮੰਡਕੁਲਾ ਹੁੰਦਾ ਹੋਇਆ ਬਾਇਆ ਬਾਬਾ ਦਲੀਪ ਸਿੰਘ ਜੀ ਨਗਰ ਦੇ ਬਾਨੀ ਮਹਾਂਪੁਰਸ਼ ਸੰਤ ਬਾਬਾ ਦਲੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਇਹ ਪੁੱਜੇਗਾ, ਜਿੱਥੇ ਸਾਰੇ ਇਲਾਕੇ ਨੂੰ ਇਸ ਮਹਾਨ ਆਗਮਨ ਪੁਰਬ ਦੀਆਂ ਖੁਸ਼ੀਆਂ ਅੰਦਰ ਬਹੁਤ ਹੀ ਜੋਸ਼ ਤੇ ਖਰੋਸ਼ ਦੇ ਨਾਲ, ਬੜੇ ਜਜ਼ਬੇ ਦੇ ਨਾਲ ਲੋਕਾਂ ਨੇ ਇਸ ਦਾ ਸਤਿਕਾਰ ਕੀਤਾ। ਇਹ ਆਮ ਦੇਖਣ ਵਿੱਚ ਆ ਰਿਹਾ ਕਿ ਨਗਰ ਕੀਰਤਨ ਜਿਹੜੇ ਅੱਜ ਕੱਲ੍ਹ ਬਹੁਤ ਘੱਟ ਹੋ ਗਏ ਨੇ, ਇਹਨਾਂ ਦਾ ਹੋਰ ਵੀ ਜਿਹੜਾ ਵਾ ਆਪਣੀ ਵਿਰਾਸਤ ਨੂੰ ਅੱਗੇ ਲਿਜਾਣ ਵਾਸਤੇ ਇਹ ਨਗਰ ਕੀਰਤਨ ਆਮਦ ਦੇ ਖੁਸ਼ੀਆਂ ਤੇ ਗੁਰੂ ਸਾਹਿਬਾਂ ਦੇ ਆਗਮਨ ਪੁਰਬਾਂ ਤੇ ਕੱਢਣੇ ਚਾਹੀਦੇ ਆ। ਜਿੱਥੇ ਜਿੱਥੇ ਵੀ ਗਏ ਆ, ਚਾਹੇ ਅ, ਅ, ਰਾਮਾ ਵੈ, ਧੱਕਣਾ ਵੈ, ਸਾਰਿਆਂ ਨੇ ਲੰਗਰ ਲਾ ਕੇ ਇਹ ਮਹਾਨ ਸੇਵਾ ਸੰਗਤਾਂ ਦੀ ਕੀਤੀ ਹੈ। ਉੱਥੇ ਹੀ ਇਹ ਮਕਸੂਦਪੁਰ ਹਰ ਸਾਲ ਦੀ ਤਰ੍ਹਾਂ ਉੱਥੇ ਵੀ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਸੋ ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਅੱਜ ਪਿੰਡ ਨੰਗਲ ਲੁਬਾਣਾ ਤੋਂ ਧੰਨ ਧੰਨ ਬਾਬਾ ਦਲੀਪ ਸਿੰਘ ਗੁਰੂ ਸਾਹਿਬ ਮਹਾਰਾਜ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਉੱਪਰ ਅੱਜ ਜਿਹੜੇ ਨਗਰ ਕੀਰਤਨ ਕੱਢੇ ਗਏ ਆ, ਸਾਰੀ ਸੰਗਤ ਦਾ ਕੋਟ ਕੋਟ ਧੰਨਵਾਦ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟ ਕੋਟ ਧੰਨਵਾਦ, ਇਹਨਾਂ ਨੇ ਨਗਰ ਨੂੰ ਧੰਨ ਧੰਨ ਬਾਬਾ ਦਲੀਪ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾ ਬਖਸ਼ੀ ਹੈ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਤ ਕਾ ਵਾਹਿਗੁਰੂ ਵਾਹਿਗੁਰੂ, ਤੇਰਾ ਸਭ
ਸਦਕਾ
ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਸਤਨਾਮ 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 ਸਤਨਾਮ। ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ।